ਗੁਰਾਇਆ ਦੇ ਪਿੰਡ ਬੋਪਾਰਾਏ ਵਿਖੇ ਪਿਛਲੇ ਦਸ ਦਿਨਾਂ ਤੋਂ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਬਜ਼ੁਰਗ ਜੋੜੇ ਦੀ ਬਿਜਲੀ ਠੀਕ ਨਹੀਂ ਕੀਤੀ ਜਾ ਰਹੀ ਸੀ ਅਤੇ ਤਾਰ ਬਦਲਣ ਦੇ ਇਵਜ਼ ਵਿੱਚ ਉਨ੍ਹਾਂ ਨੂੰ ਚਾਰ ਤੋਂ ਪੰਜ ਹਜ਼ਾਰ ਰੁਪਏ ਦਾ ਖਰਚਾ ਦੱਸਿਆ ਜਾ ਰਿਹਾ ਸੀ, ਜਿਸ ਦੀ ਖਬਰ ਨਸ਼ਰ ਹੋਣ ਤੋਂ ਬਾਅਦ ਵਿਭਾਗ ਵਿੱਚ ਹੜਕੰਪ ਵੇਖਣ ਨੂੰ ਮਿਲਿਆ ਅਤੇ ਜੋ ਕੰਮ ਦਸ ਦਿਨ ਵਿੱਚ ਮਹਿਕਮਾ ਨਹੀਂ ਕਰ ਰਿਹਾ ਸੀ, ਉਹ ਕੁਝ ਹੀ ਘੰਟਿਆਂ ਵਿੱਚ ਕਰ ਦਿੱਤਾ ਗਿਆ ਅਤੇ ਦਸ ਦਿਨਾਂ ਤੋਂ ਭੀਸ਼ਣ ਗਰਮੀ ਵਿੱਚ ਬਿਨਾਂ ਲਾਈਟ ਤੋਂ ਰਹਿ ਰਹੇ ਬਜ਼ੁਰਗ ਜੋੜੇ ਦੀ ਬਿਜਲੀ ਵੀ ਚਾਲੂ ਕਰ ਦਿੱਤੀ ਗਈ ਅਤੇ ਤਾਰ ਵੀ ਬਿਨਾਂ ਪੈਸੇ ਲਏ ਬਦਲ ਦਿੱਤੀ ਗਈ। ਗੁਰਦਿਆਲ ਸਿੰਘ ਨੇ ਬਿਜਲੀ ਵਿਭਾਗ, ਮੀਡੀਆ ਅਤੇ ਕੌਂਸਲਰ ਦਾ ਧੰਨਵਾਦ ਕੀਤਾ ਹੈ। ਪਰ ਗੱਲ ਤਾਂ ਇਹ ਹੈ ਕਿ ਦਸ ਦਿਨਾਂ ਤੋਂ ਬਜ਼ੁਰਗ ਜੋੜੇ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਡਿਊਟੀ ਵਿੱਚ ਕੁਤਾਹੀ ਵਰਤਣ ਵਾਲਿਆਂ ਖਿਲਾਫ ਮਹਿਕਮਾ ਕੀ ਐਕਸ਼ਨ ਲੈਂਦਾ ਹੈ, ਇਹ ਦੇਖਣਯੋਗ ਹੋਵੇਗਾ।
ਜੀ ਅੰਕਲ ਜੀ।
ਮੈਂ ਗੁਰਦਿਆਲ ਸਿੰਘ ਬੋਲ ਰਿਹਾ ਵੀ ਸਾਡੀ ਬਿਜਲੀ ਖਰਾਬ ਹੋਈ ਸੀ ਇੱਕ ਹਫ਼ਤੇ ਤੋਂ ਅਤੇ ਅੱਜ ਹੁਣ ਠੀਕ ਕਰਦੇ ਆ ਅਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਬਿਜਲੀ ਮਹਿਕਮੇ ਵਾਲਿਆਂ ਦਾ, ਬਿੱਟੂ ਦਾ, ਐਮ ਸੀ ਦਾ ਅਤੇ ਇਹਨਾਂ ਪ੍ਰੈਸ ਵਾਲੇ।
ਅੰਕਲ ਜੀ, ਹੁਣ ਤਾਂ ਨਹੀਂ ਪੈਸੇ ਮੰਗਦੇ?
ਹਾਲੇ ਕਿਸੇ ਨੇ ਕੁਛ ਕਿਹਾ।